ਯਾ ਤੇ ਭਇਓ ਜਗਨ ਕੋ ਨਾਸਾ। ਇਸ ਕਰਕੇ ਯੱਗਾ ਦਾ ਨਾਸ਼ ਹੋ ਗਿਆ। ਜੋ ਜੀ ਹਨੈ ਹੋਏ ਉਪਹਾਸਾ। ਜੇ ਕੋਈ ਜੀਵ ਨੂੰ ਮਾਰਦਾ ਹੈ, ਉਸ ਦੀ ਜਗਤ ਵਿੱਚ ਨਿੰਦਿਆ ਹੁੰਦੀ ਹੈ। ਜੀ ਮਰੇ ਬਿਨ ਜੱਗ ਨਾ ਹੋਈ। ਜੀ ਮਾਰੇ ਬਿਨਾ ਯੱਗ ਨਹੀਂ ਹੁੰਦਾ। ਜੱਗ ਕਰੈ ਪਾਵੈ ਨਹੀਂ ਕੋਈ। ਅਤੇ ਜੇ ਕੋਈ ਜੀਵ ਨੂੰ ਮਾਰੇ ਬਿਨਾ ਯੱਗ ਕਰਦਾ ਹੈ, ਉਸ ਨੂੰ ਫਲ ਦੀ ਪ੍ਰਾਪਤੀ ਨਹੀਂ ਹੁੰਦੀ। ਇਹ ਬਿਧ ਦਿਓ ਸਭਨ ਉਪਦੇਸਾ। ਇਸ ਤਰ੍ਹਾਂ ਦਾ ਸਭਨਾਂ ਨੂੰ ਉਪਦੇਸ਼ ਦਿੱਤਾ। ਜਗ ਸਕੈ ਕੋ ਕਰ ਨਾ ਨਰੇਸਾ। ਤਾਂ ਜੋ ਕੋਈ ਰਾਜਾ ਯੱਗ ਨਾ ਕਰ ਸਕੇ। ਅਪੰਥ ਪੰਥ ਸਭ ਲੋਗਨ ਲਾਇਆ। ਸਭ ਨੂੰ ਗਲਤ ਮਾਰਗ ਉੱਤੇ ਪਾ ਦਿੱਤਾ। ਧਰਮ ਕਰਮ ਕੋ ਕਰਨ ਨਾ ਪਾਇਆ। ਜਿਸ ਦੇ ਫਲਸਰੂਪ ਕੋਈ ਵੀ ਧਰਮ ਕਰਮ ਨਾ ਕਰ ਸਕਿਆ। ਦੋਹਰਾ। ਅੰਨ ਅੰਨ ਤੇ ਹੋਤ ਜਿਉ ਘਾਸ ਘਾਸ ਤੇ ਹੋਏ। ਜਿਵੇਂ ਅੰਨ ਤੋਂ ਅੰਨ ਪੈਦਾ ਹੁੰਦਾ ਹੈ ਅਤੇ ਘਾਹ ਤੋਂ ਘਾਹ ਪੈਦਾ ਹੁੰਦਾ ਹੈ। ਤੈਸੇ ਮਨੁੱਖ ਮਨੁੱਖ ਤੇ ਅਵਰ ਨਾ ਕਰਤਾ ਕੋਏ। ਤਿਵੇਂ ਮਨੁੱਖ ਤੋਂ ਮਨੁੱਖ ਪੈਦਾ ਹੁੰਦਾ ਹੈ, ਇਹਨਾਂ ਦਾ ਹੋਰ ਕੋਈ ਕਰਤਾ ਨਹੀਂ। ਚੌਪਈ। ਐਸ ਗਿਆਨ ਸਭ ਹੂਨ ਦ੍ਰਿੜਾਇਓ। ਇਹੋ ਜਿਹਾ ਗਿਆਨ ਸਭਨਾਂ ਨੂੰ ਅਰਹੰਤ ਨੇ ਦ੍ਰਿੜ ਕਰ ਦਿੱਤਾ। ਧਰਮ ਕਰਮ ਕੋ ਕਰਨ ਨਾ ਪਾਇਓ। ਅਤੇ ਧਰਮ ਕਰਮ ਕੋਈ ਵੀ ਨਾ ਕਰ ਸਕਿਆ। ਇਹ ਬ੍ਰਿਤ ਬੀਚ ਸਭੋ ਚਿੱਤ ਦੀਨਾ। ਇਸੇ ਬਿਰਤੀ ਵਿੱਚ ਸਭਨਾਂ ਨੇ ਚਿੱਤ ਲਗਾ ਲਿਆ। ਅਸੁਰ ਬੰਸ ਤਾਂ ਤੇ ਭਇਓ ਛੀਨਾ। ਫਲਸਰੂਪ ਦੈਂਤਾ ਦੀ ਕੁੱਲ ਬਲਹੀਨ ਹੋ ਗਈ। ਨਰਹਾਵਨ ਦੈਂਤ ਨਾ ਪਾਵੈ ਕੋਈ। ਕੋਈ ਵੀ ਦੈਂਤ ਇਸ਼ਨਾਨ ਨਹੀਂ ਕਰਦਾ। ਬਿਨ ਇਸ਼ਨਾਨ ਪਵਿੱਤਰ ਨਾ ਹੋਈ। ਇਸ਼ਨਾਨ ਤੋਂ ਬਿਨਾ ਕੋਈ ਪਵਿੱਤਰ ਨਹੀਂ ਹੋ ਸਕਦਾ। ਬਿਨ ਪਵਿੱਤਰ ਕੋਈ ਫੁਰੇ ਨਾ ਮੰਤਰਾ। ਪਵਿੱਤਰ ਹੋਏ ਬਿਨਾ ਕੋਈ ਮੰਤਰ ਨਹੀਂ ਫੁਰਦਾ। ਨਿਫਲ ਭਏ ਤਾਂ ਤੇ ਸਭ ਜੰਤਰਾ। ਇਸ ਕਰਕੇ ਸਾਰੇ ਯਤਨ ਨਿਸਫਲ ਹੋ ਜਾਂਦੇ। 10 ਸਹੰਸਰ ਬਰਖ ਕੀ ਰਾਜਾ। ਅਰਹੰਤ ਨੇ 10,000 ਸਾਲ ਰਾਜ ਕੀਤਾ। ਸਭ ਜਗ ਮੋ ਮਤ ਐਸ ਪਰਾਜਾ। ਅਤੇ ਸਾਰੇ ਜਗਤ ਵਿੱਚ ਇਸ ਤਰ੍ਹਾਂ ਆਪਣਾ ਮਤ ਉਤਪੰਨ ਕਰ ਦਿੱਤਾ। ਧਰਮ ਕਰਮ ਸਭ ਹੀ ਮਿਟ ਗਇਓ। ਸਾਰੇ ਧਰਮ ਕਰਮ ਮਿਟ ਗਏ। ਤਾਂ ਤੇ ਛੀਨ ਅਸੁਰ ਕੁਲ ਭਇਓ। ਇਸ ਕਰਕੇ ਦੈਂਤਾ ਦੀ ਕੁੱਲ ਬਲਹੀਣ ਹੋ ਗਈ। ਦੇਵ ਰਾਏ ਜੀ ਮੋ ਭਲ ਮਾਨਾ।
ਦੇਵਤਿਆਂ ਦੇ ਰਾਜੇ ਇੰਦਰ ਦੇ ਮਨ ਨੂੰ ਇਹ ਗੱਲ ਚੰਗੀ ਲੱਗੀ। ਵੱਡਾ ਕਰਮ ਅਬ ਬਿਸਨ ਕਰਾਨਾ, ਕਿ ਵਿਸ਼ਨੂੰ ਨੇ ਹੁਣ ਵੱਡਾ ਕੰਮ ਕੀਤਾ ਹੈ। ਆਨੰਦ ਬੜਾ ਸੋਕ ਮਿਟ ਗਇਓ। ਆਨੰਦ ਵਧ ਗਿਆ ਅਤੇ ਸੋਗ ਮਿਟ ਗਿਆ। ਘਰ ਘਰ ਸਭ ਹੂੰ ਵਧਾਵਾ ਪਿਓ। ਸਭ ਦੇ ਘਰ ਵਿੱਚ ਖੁਸ਼ੀਆਂ ਹੋਣ ਲੱਗੀਆਂ। ਦੋਹਰਾ। ਬਿਸਨ ਐਸ ਉਪਦੇਸ਼ ਦੈ ਸਭ ਹੂੰ ਧਰਮ ਛੁਟਾਏ। ਵਿਸ਼ਨੂੰ ਨੇ ਇਸ ਤਰ੍ਹਾਂ ਦਾ ਉਪਦੇਸ਼ ਦੇ ਕੇ ਸਭਨਾਂ ਤੋਂ ਧਰਮ ਛੁਡਵਾ ਦਿੱਤਾ। ਅਮਰਾਵਤ ਸੁਰ ਨਗਰ ਮੋ ਬਾਹਰ ਬਿਰਾਜਿਓ ਜਾਏ। ਅਤੇ ਆਪ ਮੁੜ ਕੇ ਬੈਕੁੰਠ ਧਾਮ ਵਿੱਚ ਜਾ ਕੇ ਬਿਰਾਜਮਾਨ ਹੋ ਗਿਆ। ਸਰਾਵਗੇਸ ਕੋ ਰੂਪ ਧਰ ਦੈਂਤ ਕੁਪੰਥ ਸਭ ਡਾਰ। ਸਵਰਗਾਂ ਦੇ ਸੁਆਮੀ ਅਰਹੰਤ ਦਾ ਰੂਪ ਧਾਰ ਕੇ ਸਾਰਿਆਂ ਦੈਂਤਾਂ ਨੂੰ ਪੁੱਠੇ ਰਸਤੇ ਉੱਤੇ ਪਾ ਦਿੱਤਾ। 15ਵੇਂ ਅਵਤਾਰ ਇਮ ਧਾਰਤ ਭਇਓ ਮੁਰਾਰ। ਇਸ ਤਰ੍ਹਾਂ ਦਾ 15ਵਾਂ ਅਵਤਾਰ ਕਾਲ ਪੁਰਖ ਮੁਰਾਰ ਨੇ ਧਾਰਨ ਕੀਤਾ। ਇਤ ਸ਼੍ਰੀ ਬਚਿੱਤਰ ਨਾਟਕ ਗ੍ਰੰਥੇ ਅਰਹੰਤ 15ਵਾਂ ਅਵਤਾਰ ਸਮਾਪਤਮ। ਸਤ ਸੁਭਮ ਸਤ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦੇ 15ਵੇਂ ਅਰਹੰਤ ਅਵਤਾਰ ਦੀ ਸਮਾਪਤੀ। ਸਭ ਸ਼ੁਭ ਹੈ। ਅਥ ਮਨ ਰਾਜਾ ਅਵਤਾਰ ਕਥਨੰ। ਹੁਣ ਮਨ ਰਾਜਾ ਅਵਤਾਰ ਦਾ ਕਥਨ। ਸ਼੍ਰੀ ਭਗਵਤੀ ਜੀ ਸਹਾਇ। ਚੌਪਈ। ਸਰਾਵਗ ਮਤ ਸਭ ਹੀ ਜਨ ਲਾਗੇ। ਸਭ ਲੋਗ ਜੈਨ ਮਤ ਵਿੱਚ ਲੱਗ ਗਏ। ਧਰਮ ਕਰਮ ਸਭ ਹੀ ਤਜ ਭਾਗੇ। ਅਤੇ ਸਭਨਾਂ ਨੇ ਧਰਮ ਕਰਮ ਤਿਆਗ ਦਿੱਤੇ। ਤਿਆਗ ਦੇਈ ਸਭ ਹੂੰ ਹਰ ਸੇਵਾ। ਸਭ ਨੇ ਹਰੀ ਦੀ ਸੇਵਾ ਛੱਡ ਦਿੱਤੀ। ਕੋਇ ਨ ਮਾਨਤ ਭੇ ਗੁਰ ਦੇਵਾ। ਕੋਈ ਵੀ ਗੁਰਦੇਵ ਕਾਲ ਪੁਰਖ ਨੂੰ ਨਹੀਂ ਮੰਨਦਾ ਸੀ। ਸਾਧ ਅਸਾਧ ਸਭੈ ਹੋਇ ਗਏ। ਸਾਰੇ ਸਾਧ ਅਸਾਧ ਹੋ ਗਏ। ਧਰਮ ਕਰਮ ਸਭ ਹੂੰ ਤਜ ਦੇ। ਅਤੇ ਸਭ ਨੇ ਧਰਮ ਕਰਮ ਛੱਡ ਦਿੱਤੇ। ਕਾਲ ਪੁਰਖ ਆਗਿਆ ਤਬ ਦੀਨੀ। ਕਾਲ ਪੁਰਖ ਨੇ ਤਦ ਆਗਿਆ ਦਿੱਤੀ। ਬਿਸਨ ਚੰਦ ਸੋਈ ਬਿਧ ਕੀਨੀ। ਅਤੇ ਵਿਸ਼ਨੂੰ ਨੇ ਉਸੇ ਤਰ੍ਹਾਂ ਪਾਲਣਾ ਕੀਤੀ। ਮਨ ਹੋਇ ਰਾਜ ਵਤਾਰ ਅਵਤਰਾ। ਮਨ ਰਾਜਾ ਅਵਤਾਰ ਹੋ ਕੇ ਵਿਸ਼ਨੂੰ ਅਵਤਰਿਤ ਹੋਇਆ।
ਮਨ ਸਿਮਰਤਹਿ ਪਰਚੁਰ ਜਗ ਕਰਾ। ਅਤੇ ਮਨ ਸਿਮਰਤੀ ਦਾ ਜਗਤ ਵਿੱਚ ਪ੍ਰਚਾਰ ਕੀਤਾ। ਸਕਲ ਕੁਪੰਥੀ ਪੰਥ ਚਲਾਏ। ਸਾਰੇ ਪੰਥੀਆਂ ਜੈਨ ਮਾਰਗੀਆਂ ਨੂੰ ਸਹੀ ਮਾਰਗ ਉੱਤੇ ਤੋਰਿਆ। ਪਾਪ ਕਰਮ ਤੇ ਲੋਗ ਹਟਾਏ। ਅਤੇ ਪਾਪ ਕਰਮ ਤੋਂ ਲੋਕਾਂ ਨੂੰ ਹਟਾ ਦਿੱਤਾ। ਰਾਜ ਅਵਤਾਰ ਭਇਓ ਮਨ ਰਾਜਾ। ਰਾਜ ਅਵਤਾਰ ਰੂਪ ਵਿੱਚ ਵਿਸ਼ਨੂੰ ਮਨ ਰਾਜਾ ਵੱਲੋਂ ਪ੍ਰਗਟ ਹੋਇਆ। ਸਰਬ ਹੀ ਸਿਰਜੇ ਧਰਮ ਕੇ ਸਾਜਾ। ਜਿਸ ਨੇ ਧਰਮ ਦੇ ਸਾਰੇ ਸਾਜ ਸਿਰਜ ਦਿੱਤੇ। ਪਾਪ ਕਰਾ ਤਾਂ ਕੋ ਗਹਿ ਮਾਰਾ। ਜਿਸ ਨੇ ਕੋਈ ਪਾਪ ਕਰਮ ਕੀਤਾ, ਉਸੇ ਨੂੰ ਫੜ ਕੇ ਮਾਰ ਦਿੱਤਾ। ਸਕਲ ਪ੍ਰਜਾ ਕਹੁ ਮਾਰਗ ਡਾਰਾ। ਇਸ ਤਰ੍ਹਾਂ ਸਾਰੀ ਪ੍ਰਜਾ ਨੂੰ ਧਰਮ ਦੇ ਮਾਰਗ ਉੱਤੇ ਚਲਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।